ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ ਅਤੇ ਅੱਜ ਹੈ ਸਤਾਈ ਦਸੰਬਰ ਦੋ ਹਜ਼ਾਰ ਤੇਈ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਸਤਾਈ ਦਸੰਬਰ ਦੋ ਹਜ਼ਾਰ ਤੇਈ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ Pdf ਲੈਣਾ ਚਾਹੁੰਦੇ ਨੇ, ਉਹ ਟੈਲੀਗ੍ਰਾਮ ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ Pdf ਵੀ ਲੈ ਸਕਦੇ ਨੇ। ਟੈਲੀਗ੍ਰਾਮ ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ ਵੀਰ ਬਾਲ ਦਿਵਸ ਦਾ ਆਯੋਜਨ ਕਿੱਥੇ ਕੀਤਾ ਗਿਆ ਹੈ? ਹਾਂਜੀ, ਵੀਰ ਬਾਲ ਦਿਵਸ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਛੱਬੀ ਦਸੰਬਰ ਨੂੰ ਮਨਾਇਆ ਜਾਂਦਾ ਤੇ ਇਸ ਵਾਰ ਵੀਰ ਬਾਲ ਦਿਵਸ ਪ੍ਰੋਗਰਾਮ ਦਾ ਆਯੋਜਨ ਨਵੀਂ ਦਿੱਲੀ ਦੇ ਭਾਰਤ ਮੰਡਪਮ ਦੇ ਵਿੱਚ ਕੀਤਾ ਗਿਆ। Option number A is the right answer. ਤੇ ਇਸ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੀ ਸ਼ਾਮਿਲ ਹੋਏ। ਛੱਬੀ ਦਸੰਬਰ ਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਅਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਨੂੰ ਯਾਦ ਕਰਨ ਦੇ ਲਈ ਵੀਰ ਬਾਲ ਦਿਵਸ ਵਜੋਂ ਮਨਾਇਆ ਜਾਂਦਾ। ਨੈਕਸਟ ਕੁਐਸਚਨ, ਬੈਡਮਿੰਟਨ ਕੌਮੀ ਚੈਂਪੀਅਨਸ਼ਿਪ ਵਿੱਚ ਪੁਰਸ਼ ਸਿੰਗਲਜ਼ ਦਾ ਖਿਤਾਬ ਕਿਸ ਨੇ ਜਿੱਤਿਆ ਹੈ? ਹਾਂਜੀ, ਬੈਡਮਿੰਟਨ ਕੌਮੀ ਚੈਂਪੀਅਨਸ਼ਿਪ ਵਿੱਚ ਪੁਰਸ਼ ਸਿੰਗਲਜ਼ ਦਾ ਖਿਤਾਬ ਜਿੱਤਿਆ ਚਿਰਾਗ ਆਖਰਕਾਰ ਨੇ। Option number B is the right answer. ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਚਿਰਾਗ ਆਖਰਕਾਰ। ਨੈਕਸਟ ਕੁਐਸਚਨ, ਸਾਹਿਤ ਅਕਾਦਮੀ ਪੁਰਸਕਾਰ ਲਈ ਹਾਲ ਹੀ ਵਿੱਚ ਕਿਸ ਨੂੰ ਚੁਣਿਆ ਗਿਆ? ਹਾਂਜੀ, ਸਾਹਿਤ ਅਕਾਦਮੀ ਪੁਰਸਕਾਰ ਦੇ ਲਈ ਸੌਰੋ ਚੈਬੂਮ ਗੰਬੀਨੀ ਨੂੰ ਚੁਣਿਆ ਗਿਆ। Option number C is the right answer, Soro Chabum Gambini. ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਇਹ ਇੱਕ ਤ੍ਰਿਪੁਰਾ, ਵੈਸੇ ਤ੍ਰਿਪੁਰਾ ਦੀ ਆ, ਪਰ ਇਹ ਮਣੀਪੁਰੀ ਕਵਿੱਤਰੀ ਆ, ਠੀਕ ਹੈ, ਮਣੀਪੁਰੀ ਭਾਸ਼ਾ ਦੇ ਵਿੱਚ ਕਵਿਤਾਵਾਂ ਲਿਖਦੀ ਆ ਤੇ ਇਹਨਾਂ ਨੂੰ ਸਾਹਿਤ ਅਕਾਦਮੀ ਲਈ ਚੁਣਿਆ ਗਿਆ, ਸਾਹਿਤ ਅਕਾਦਮੀ ਅਵਾਰਡ ਲਈ। ਨੈਕਸਟ ਕੁਐਸਚਨ, ਕਿਸ ਨੇ ਹਾਲ ਹੀ ਵਿੱਚ ਪ੍ਰੋਜੈਕਟ ਪ੍ਰਯਾਸ ਲਾਂਚ ਕੀਤਾ? ਹਾਂਜੀ, ਪ੍ਰੋਜੈਕਟ ਪ੍ਰਯਾਸ ਪ੍ਰੋਜੈਕਟ ਪ੍ਰਯਾਸ ਲਾਂਚ ਕੀਤਾ ਵਾ ਜੀ ਆਈ ਓ ਐਮ ਨੇ। Option B is the right answer, ਯਾਨੀ ਕਿ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਫਾਰ ਮਾਈਗ੍ਰੇਸ਼ਨ ਨੇ। ਜਿਹੜੇ ਸਟੂਡੈਂਟ ਫੋਰਨ ਕੰਟਰੀਜ਼ ਦੇ ਵਿੱਚ ਜਾ ਕੇ ਪੜ੍ਹਦੇ ਆ ਜਾਂ ਉੱਥੇ ਕੰਮ ਕਰਦੇ ਆ, ਉਹਨਾਂ ਦੇ ਲਈ ਪ੍ਰੋਜੈਕਟ ਪ੍ਰਯਾਸ ਲਾਂਚ ਕੀਤਾ ਵਾ International for Organisation for Migration ਨੇ। Option B is the right answer. Next question, ਹਾਲ ਹੀ ਵਿੱਚ ਆਨਰੇਰੀ ਪੀ ਐਚ ਡੀ ਦੀ ਡਿਗਰੀ ਕਿਸ ਨੂੰ ਦਿੱਤੀ ਗਈ? ਹਾਂਜੀ, ਆਨਰੇਰੀ ਪੀ ਐਚ ਡੀ ਦੀ ਜਿਹੜੀ ਡਿਗਰੀ ਆ, ਇਹ ਮਿਲੀ ਆ ਦਲੀਪ ਟਿਰਕੀ ਨੂੰ। Option C is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਦਲੀਪ ਟਿਰਕੀ ਤੇ ਭਾਰਤੀ ਸਾਬਕਾ ਇਹ ਸਾਬਕਾ ਸਾਬਕਾ ਭਾਰਤੀ ਕਪਤਾਨ ਅਤੇ ਹਾਕੀ ਇੰਡੀਆ ਦੇ ਹੈੱਡ ਵੀ ਰਹੇ ਆ ਤੇ ਇਹਨਾਂ ਨੂੰ ਪਦਮ ਸ਼੍ਰੀ ਮੈਡਲ ਵੀ ਮਿਲ ਚੁੱਕਿਆ ਵਾ, ਠੀਕ ਹੈ। ਦਲੀਪ ਟਿਰਕੀ ਇਹਨਾਂ ਦਾ ਨਾਮ ਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਗੁੱਡ ਗਵਰਨੈਂਸ ਡੇ ਕਦੋਂ ਮਨਾਇਆ ਜਾਂਦਾ? ਹਾਂਜੀ, ਗੁੱਡ ਗਵਰਨੈਂਸ ਡੇ ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਜੀ ਦੀ ਜਯੰਤੀ ਹੁੰਦੀ ਆ ਪੱਚੀ ਦਸੰਬਰ ਨੂੰ ਤੇ ਪੱਚੀ ਦਸੰਬਰ ਨੂੰ ਗੁੱਡ ਗਵਰਨੈਂਸ ਡੇ ਦੇ ਰੂਪ ਵਿੱਚ ਮਨਾਇਆ ਜਾਂਦਾ। Option B is the right answer. ਹੁਣ ਦਸੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ ਇੱਕ ਦਸੰਬਰ ਨੂੰ ਵਿਸ਼ਵ ਏਡਜ਼ ਦਿਵਸ ਮਨਾਇਆ ਗਿਆ ਅਤੇ ਬੀ ਐਸ ਐਫ ਦਾ ਸਥਾਪਨਾ ਦਿਵਸ ਮਨਾਇਆ ਗਿਆ। ਦੋ ਦਸੰਬਰ ਨੂੰ ਵਿਸ਼ਵ ਕੰਪਿਊਟਰ ਸਾਖਰਤਾ ਦਿਵਸ ਮਨਾਇਆ ਗਿਆ, ਰਾਸ਼ਟਰੀ ਕੰਪਿਊਟਰ ਨਿਯੰਤਰਣ ਦਿਵਸ ਮਨਾਇਆ ਗਿਆ, ਅੰਤਰਰਾਸ਼ਟਰੀ ਗੁਲਾਮੀ ਖਾਤਮਾ ਦਿਵਸ ਮਨਾਇਆ ਗਿਆ। ਤਿੰਨ ਦਸੰਬਰ ਨੂੰ ਵਿਸ਼ਵ ਅਪੰਗਤਾ ਦਿਵਸ ਮਨਾਇਆ ਗਿਆ। ਚਾਰ ਦਸੰਬਰ ਨੂੰ ਭਾਰਤੀ ਜਲ ਸੈਨਾ ਦਿਵਸ ਮਨਾਇਆ ਗਿਆ। ਪੰਜ ਦਸੰਬਰ ਨੂੰ ਵਿਸ਼ਵ ਮਿੱਟੀ ਦਿਵਸ ਮਨਾਇਆ ਗਿਆ, ਰਾਸ਼ਟਰੀ ਵਲੰਟੀਅਰ ਦਿਵਸ ਮਨਾਇਆ ਗਿਆ। ਛੇ ਦਸੰਬਰ ਨੂੰ ਮਹਾਪਰਿਨਿਰਵਾਣ ਦਿਵਸ ਮਨਾਇਆ ਗਿਆ। ਸੱਤ ਦਸੰਬਰ ਨੂੰ ਹਥਿਆਰਬੰਦ ਸੈਨਾ ਝੰਡਾ ਦਿਵਸ, ਅੰਤਰਰਾਸ਼ਟਰੀ ਸ਼ਹਿਰੀ ਹਵਾਬਾਜ਼ੀ ਦਿਵਸ ਮਨਾਇਆ ਗਿਆ। ਅੱਠ ਦਸੰਬਰ ਨੂੰ ਬੋਧੀ ਦਿਵਸ ਮਨਾਇਆ ਗਿਆ। ਨੌ ਦਸੰਬਰ ਨੂੰ ਅੰਤਰਰਾਸ਼ਟਰੀ ਭ੍ਰਿਸ਼ਟਾਚਾਰ ਵਿਰੋਧੀ ਦਿਵਸ ਮਨਾਇਆ ਗਿਆ। ਦਸ ਦਸੰਬਰ ਨੂੰ ਮਨੁੱਖੀ ਅਧਿਕਾਰ ਦਿਵਸ ਵਜੋਂ ਮਨਾਇਆ ਗਿਆ। ਗਿਆਰਾਂ ਦਸੰਬਰ ਨੂੰ ਅੰਤਰਰਾਸ਼ਟਰੀ ਪਹਾੜ ਦਿਵਸ ਅਤੇ ਯੂਨੀਸੇਫ ਦਿਵਸ ਮਨਾਇਆ ਗਿਆ। ਬਾਰਾਂ ਦਸੰਬਰ ਨੂੰ ਯੂਨੀਵਰਸਲ ਹੈਲਥ ਕਵਰੇਜ ਡੇ ਮਨਾਇਆ ਗਿਆ। ਚੌਦਾਂ ਦਸੰਬਰ ਨੂੰ ਰਾਸ਼ਟਰੀ ਊਰਜਾ ਸੰਭਾਲ ਦਿਵਸ ਮਨਾਇਆ ਗਿਆ। ਸੋਲਾਂ ਦਸੰਬਰ ਨੂੰ ਵਿਜੇ ਦਿਵਸ ਮਨਾਇਆ ਗਿਆ। ਅਠਾਰਾਂ ਦਸੰਬਰ ਨੂੰ ਘੱਟ ਗਿਣਤੀ ਅਧਿਕਾਰ ਦਿਵਸ, ਅੰਤਰਰਾਸ਼ਟਰੀ ਪ੍ਰਵਾਸੀ ਪੰਛੀ ਦਿਵਸ ਮਨਾਇਆ ਗਿਆ। ਉੱਨੀ ਦਸੰਬਰ ਨੂੰ ਗੋਆ ਦਾ ਸੁਤੰਤਰਤਾ ਦਿਵਸ ਯਾਨੀ ਕਿ ਗੋਆ ਮੁਕਤੀ ਦਿਵਸ ਮਨਾਇਆ ਗਿਆ। ਵੀਹ ਦਸੰਬਰ ਨੂੰ ਅੰਤਰਰਾਸ਼ਟਰੀ ਮਨੁੱਖੀ ਏਕਤਾ ਦਿਵਸ ਮਨਾਇਆ ਗਿਆ। ਇੱਕੀ ਦਸੰਬਰ ਨੂੰ ਵਿਸ਼ਵ ਬਾਸਕਟਬਾਲ ਦਿਵਸ ਮਨਾਇਆ ਗਿਆ। ਬਾਈ ਦਸੰਬਰ ਨੂੰ ਰਾਸ਼ਟਰੀ ਗਣਿਤ ਦਿਵਸ ਮਨਾਇਆ ਗਿਆ। ਤੇਈ ਦਸੰਬਰ ਨੂੰ ਰਾਸ਼ਟਰੀ ਕਿਸਾਨ ਦਿਵਸ ਮਨਾਇਆ ਗਿਆ। ਚੌਵੀ ਦਸੰਬਰ ਨੂੰ ਰਾਸ਼ਟਰੀ ਖਪਤਕਾਰ ਦਿਵਸ ਮਨਾਇਆ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਜਲੋਸ ਦੋ ਹਜ਼ਾਰ ਤੇਈ ਦਾ ਤੇਰ੍ਹਵਾਂ ਐਡੀਸ਼ਨ ਕਿੱਥੇ ਆਯੋਜਿਤ ਕੀਤਾ ਗਿਆ? ਹਾਂਜੀ, ਜਲੋਸ ਦੋ ਹਜ਼ਾਰ ਤੇਈ ਇਸ ਦਾ ਤੇਈਵਾਂ ਐਡੀਸ਼ਨ ਆਯੋਜਿਤ ਕੀਤਾ ਗਿਆ ਪੂਨੇ ਦੇ ਵਿੱਚ ਤੇ ਇਹ ਅਪਾਹਜ ਬੱਚਿਆਂ ਦੇ ਲਈ ਆ। Option C is the right answer. ਦੋ ਹਜ਼ਾਰ ਜਲੋਸ ਦੋ ਹਜ਼ਾਰ ਤੇਈ ਅਪਾਹਜ ਬੱਚਿਆਂ ਲਈ ਆ ਤੇ ਇਸ ਵਾਰ ਇਸ ਦਾ ਤੇਰ੍ਹਵਾਂ ਸੰਸਕਰਨ ਹੋਣ ਜਾ ਰਿਹਾ ਪੂਨੇ ਦੇ ਵਿੱਚ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਸ ਰਾਜ ਦੇ ਮੁੱਖ ਮੰਤਰੀ ਨੇ ਨਿਊਰੋ ਅਪਡੇਟ ਦੋ ਹਜ਼ਾਰ ਤੇਈ ਕਾਨਫਰੰਸ ਦਾ ਉਦਘਾਟਨ ਕੀਤਾ? ਨਿਊਰੋ ਅਪਡੇਟ ਦੋ ਹਜ਼ਾਰ ਤੇਈ ਕਾਨਫਰੰਸ ਦਾ ਉਦਘਾਟਨ ਕੀਤਾ ਵਾ ਗੁਜਰਾਤ ਦੇ ਮੁੱਖ ਮੰਤਰੀ ਭੁਪਿੰਦਰ ਪਟੇਲ ਨੇ। ਹੁਣ ਗੁਜਰਾਤ ਦੀ ਗੱਲ ਹੋ ਰਹੀ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਗੁਜਰਾਤ, ਗੁਜਰਾਤ ਦੀ ਕੈਪੀਟਲ ਆ ਗਾਂਧੀ ਨਗਰ। ਇੱਥੋਂ ਦੇ ਚੀਫ ਮਿਨਿਸਟਰ ਭੁਪਿੰਦਰ ਭਾਈ ਪਟੇਲ ਅਤੇ ਗਵਰਨਰ ਆ ਆਚਾਰਿਆ ਦੇਵਵਰਤ।
ਗੁਜਰਾਤ ਦੇ ਵਿੱਚ ਗਿਰੀ ਨੈਸ਼ਨਲ ਪਾਰਕ ਆ, ਬਾਸੰਦਾ ਨੈਸ਼ਨਲ ਪਾਰਕ ਆ, ਬਲੈਕ ਬੱਕ ਨੈਸ਼ਨਲ ਪਾਰਕ ਆ। ਗੁਜਰਾਤ ਰਾਜ ਦੀ ਤੱਟ ਰੇਖਾ ਸਭ ਤੋਂ ਵੱਡੀ ਆ। ਪੰਛੀਆਂ ਦੀ ਪ੍ਰਸਿੱਧ ਰੱਖ ਨਲ ਸਰੋਵਰ ਗੁਜਰਾਤ ਦੇ ਵਿੱਚ ਆ। ਤੇ ਗੁਜਰਾਤ ਦੇ ਸੂਰਤ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਕਾਰਪੋਰੇਟ ਦਫ਼ਤਰ ਪੂਰਾ ਹੋਇਆ, ਮਤਲਬ ਮੁਕੰਮਲ ਹੋ ਗਿਆ। ਕੋਲੇ ਦੇ, ਸੌਰੀ, ਡਾਇਮੰਡ ਦੇ ਡਾਇਮੰਡ ਦੇ ਨਾਲ ਰਿਲੇਟਡ ਜਿੰਨੇ ਵੀ ਕੰਮ ਆ, ਉਹ ਇੱਥੇ ਹੋਣਗੇ ਸੂਰਤ ਦੇ ਵਿੱਚ। ਤੇ ਪੂਰੀ ਦੁਨੀਆ ਦਾ ਸਭ ਤੋਂ ਵੱਡਾ ਹੈੱਡਕੁਆਰਟਰ ਬਣਿਆ ਵਾ ਕੋਈ, ਜਿਹੜਾ ਕਿ ਬਹੁਤ ਵੱਡਾ ਦਫ਼ਤਰ ਬਣਿਆ ਵਾ, ਠੀਕ ਹੈ। ਤੇ ਕੋਕਾ ਕੋਲਾ ਦੀ ਬੋਟਲਿੰਗ ਯੂਨਿਟ ਗੁਜਰਾਤ ਵਿੱਚ ਤਿੰਨ ਹਜ਼ਾਰ ਕਰੋੜ ਰੁਪਏ ਦਾ ਨਿਵੇਸ਼ ਕਰੇਗੀ। ਘੋਲ ਮੱਛੀ ਨੂੰ ਗੁਜਰਾਤ ਦੀ ਰਾਜ ਮੱਛੀ ਘੋਸ਼ਿਤ ਕੀਤਾ ਗਿਆ। ਗੁਜਰਾਤ ਦਾ ਪਹਿਲਾ ਰੇਲ ਕੋਚ ਰੈਸਟੋਰੈਂਟ ਰਾਜਕੋਟ ਵਿੱਚ ਖੁੱਲ੍ਹਿਆ। ਪ੍ਰਧਾਨ ਮੰਤਰੀ ਮੋਦੀ ਨੇ ਸਟੀਮ ਇੰਜਨ ਨਾਲ ਗੁਜਰਾਤ ਦੀ ਵਿਰਾਸਤੀ ਰੇਲ ਗੱਡੀ ਦਾ ਉਦਘਾਟਨ ਕੀਤਾ। ਨੈਕਸਟ ਕੁਐਸਚਨ, ਕਿਸ ਯੂਨੀਵਰਸਿਟੀ ਨੇ ਹਾਲ ਹੀ ਵਿੱਚ ਮੌਲਾਨਾ ਅਬੁਲ ਕਲਾਮ ਆਜ਼ਾਦ ਟਰਾਫੀ ਜਿੱਤੀ ਹੈ? Very important. ਹਾਂਜੀ, ਮੌਲਾਨਾ ਅਬੁਲ ਕਲਾਮ ਆਜ਼ਾਦ ਟਰਾਫੀ ਜਿੱਤੀ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ। Option C is the right answer. Next question, ਇੱਕ ਤਾਜ਼ਾ ਰਿਪੋਰਟ ਦੇ ਅਨੁਸਾਰ ਦੁਨੀਆ ਦੇ ਵਪਾਰ ਦਾ ਕਿੰਨਾ ਪ੍ਰਤੀਸ਼ਤ ਸੁਏਜ਼ ਨਹਿਰ ਵਿੱਚੋਂ ਲੰਘਦਾ ਹੈ? ਦੇਖੋ, ਜਦੋਂ ਵੀ ਵਪਾਰ ਕੀਤਾ ਜਾਂਦਾ ਵਾ ਤਾਂ ਜ਼ਿਆਦਾਤਰ ਵਪਾਰ ਸ਼ਾਰਟਕਟ ਦੇ ਥਰੂ ਕੀਤਾ ਜਾਂਦਾ ਵਾ ਤੇ ਉਹ ਨਹਿਰਾਂ ਦੇ ਥਰੂ ਹੀ ਹੁੰਦਾ ਵਾ, ਠੀਕ ਹੈ, ਸ਼ਾਰਟਕਟ ਰਸਤਾ ਵਾ ਜਿਹੜਾ। ਤੇ ਦੁਨੀਆ ਦਾ ਬਾਰਾਂ ਪਰਸੈਂਟ ਸੁਏਜ਼ ਨਹਿਰ ਦੇ ਵਿੱਚੋਂ ਲੰਘਦਾ। Option B is the right answer. ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਵੀ ਸੁਏਜ਼ ਨਹਿਰ, ਤੇ ਇਹ ਜ਼ਿਆਦਾਤਰ ਵਪਾਰ ਆ ਜਿਹੜੇ ਇਸੇ ਨਹਿਰ ਦੇ ਰਾਹੀਂ ਹੁੰਦੇ ਆ, ਸ਼ਾਰਟਕਟ ਰਸਤਾ ਵਾ। ਨੈਕਸਟ ਕੁਐਸਚਨ ਆ ਜੀ, ਕਿਸ ਨੇ ਹਾਲ ਹੀ ਵਿੱਚ ਕਾਰਤਿਕ ਆਰੀਅਨ ਨੂੰ ਆਪਣਾ ਫੁੱਟਬਾਲ ਬ੍ਰਾਂਡ ਐਂਬੈਸਡਰ ਚੁਣਿਆ? ਹਾਂਜੀ, ਕਾਰਤਿਕ ਆਰੀਅਨ ਨੂੰ ਆਪਣਾ ਫੁੱਟਬਾਲ ਬ੍ਰਾਂਡ ਐਂਬੈਸਡਰ ਚੁਣਿਆ ਵਾ ਸੋਨੀ ਸਪੋਰਟਸ ਨੇ। Option B is the right answer. ਹੁਣ ਇੱਕ ਬ੍ਰਾਂਡ ਐਂਬੈਸਡਰ ਦੀ ਗੱਲ ਆ ਤਾਂ ਸੋਨੂ ਸੂਦ ਨੂੰ ਸਪਰਸ਼ ਸੀਸੀਟੀਵੀ ਬ੍ਰਾਂਡ ਐਂਬੈਸਡਰ ਚੁਣਿਆ ਗਿਆ। A S I T I S ਪੋਸ਼ਨ ਨੇ ਰਵਿੰਦਰ ਜਡੇਜਾ ਨੂੰ ਆਪਣੇ ਬ੍ਰਾਂਡ ਐਂਬੈਸਡਰ ਚੁਣਿਆ। ਰਣਵੀਰ ਕਪੂਰ ਨੂੰ ਹੋਜ਼ਰ ਪੈਨ ਦਾ ਬ੍ਰਾਂਡ ਐਂਬੈਸਡਰ ਚੁਣਿਆ ਗਿਆ। ਕੈਟਰੀਨਾ ਕੈਫ ਨੂੰ ਰਾਡੋ ਦੀ ਬ੍ਰਾਂਡ ਐਂਬੈਸਡਰ ਚੁਣਿਆ ਗਿਆ। ਮੁਹੰਮਦ ਸ਼ਮੀ ਪੂਮਾ ਦੇ ਨਵੇਂ ਬ੍ਰਾਂਡ ਐਂਬੈਸਡਰ ਬਣੇ। ਨੈਕਸਟ ਕੁਐਸਚਨ, ਕਿਸ ਨੂੰ ਹਾਲ ਹੀ ਵਿੱਚ ਫਰਵਰੀ ਵਿੱਚ ਖੇਡੀ ਜਾਣ ਵਾਲੀ ਸੈਫ ਚੈਂਪੀਅਨਸ਼ਿਪ ਅੰਡਰ ਉੱਨੀ ਭਾਰਤੀ ਮਹਿਲਾ ਟੀਮ ਦਾ ਕੋਚ ਚੁਣਿਆ ਗਿਆ? ਹਾਂਜੀ, ਫਰਵਰੀ ਵਿੱਚ ਖੇਡੀ ਜਾਣ ਵਾਲੀ ਸੈਫ ਚੈਂਪੀਅਨਸ਼ਿਪ ਅੰਡਰ ਉੱਨੀ ਭਾਰਤੀ ਮਹਿਲਾ ਟੀਮ ਦਾ ਕੋਚ ਚੁਣਿਆ ਗਿਆ ਸ਼ੁਕਲਾ ਦੱਤ ਨੂੰ। Option C is the right answer. Next question, ਹਾਲ ਹੀ ਵਿੱਚ ਵਿੰਟਰ ਕਾਰਨੀਵਲ ਕਿੱਥੇ ਸ਼ੁਰੂ ਹੋਇਆ ਹੈ? ਹਾਂਜੀ, ਵਿੰਟਰ ਕਾਰਨੀਵਲ ਇਹ ਸ਼ਿਮਲਾ ਦੇ ਵਿੱਚ ਪੱਚੀ ਦਸੰਬਰ ਤੋਂ ਇਕੱਤੀ ਦਸੰਬਰ ਤੱਕ ਚੱਲੇਗਾ। Option A is the right answer. ਪੱਚੀ ਦਸੰਬਰ ਤੋਂ ਸ਼ੁਰੂ ਹੋਇਆ ਅਤੇ ਇਕੱਤੀ ਦਸੰਬਰ ਤੱਕ ਚੱਲੇਗਾ, ਠੀਕ ਹੈ, ਤੁਸੀਂ ਧਿਆਨ ਦੇ ਵਿੱਚ ਰੱਖਣਾ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.